10,000 ਰੁਪਈਆ ਬਾਈਆਂ ਨਾਲ ਹਰੇਕ ਵੀਡੀਓ 'ਚ ਆਪਾਂ ਬੋਲਦੇ ਆ ਜੀ, ਮਾਨਤਾਨ ਕਰਦੇ, ਪਰ ਬਾਈਆਂ ਦਾ ਆਪਾਂ 20,000 ਕਰਿਆ।
ਠੀਕ। ਕਿਵੇਂ ਦਾ ਰਿਹਾ ਬਾਈ ਜੀ ਸੁਭਾਅ ਬਾਈ ਦਾ?
ਬੜਾ ਵਧੀਆ ਬੰਦਾ ਲੱਠਾ ਯਾਰ, ਬੜਾ ਵਧੀਆ ਬੰਦਾ ਜੀ।
ਘੈਂਟ ਆ।
ਇਹਦੇ ਨਾਲ ਟੂਲ ਕਿੱਟ ਆਪਾਂ ਸਾਰੀ ਦਿੱਤੀ ਆ ਜੀ, ਜੈਕ, ਰਾਡ, ਵੀਲਪਾਨਾ ਜਿਵੇਂ ਆਪਾਂ ਦਿੰਨੇ ਹੁੰਨੇ ਆ, ਚਾਬੀਆਂ ਦਾ ਸੈੱਟ, ਗਰੀਸ ਗਨ ਵਗੈਰਾ।
ਠੀਕ ਆ ਬਾਈ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ ਬਾਈ ਜੀ। ਜਿਹੜੇ ਵੀਰ ਨਵੇਂ ਜੁੜੇ ਆ ilti lana channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਅੱਜ ਫਿਰ ਪਹੁੰਚੇ ਆ ਬਾਈ ਲੱਖੀ ਕੋਲੇ ਤੇ ਕਰਦੇ ਆ ਬਾਈ ਨਾਲ ਗੱਲਬਾਤ ਵੀ ਅੱਜ ਫਿਰ ਕੰਬਾਈਨ ਬਾਈ ਨੇ ਸੇਲ ਕੀਤੀ ਹੈਗੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ।
ਠੀਕ ਹੋ ਬਾਈ ਜੀ? ਇੱਕ ਕੰਬਾਈਨ ਦੀਆਂ ਬਾਈ ਜੀ ਹੋਰ ਵਧਾਈਆਂ ਤੁਹਾਨੂੰ।
ਸਵਾ ਵਧਾਈਆਂ ਜੀ, ਸਵਾ ਵਧਾਈਆਂ। ਵਧਾਈ ਦੇ ਪਾਤਰ ਬਾਈ ਨੇ।
ਠੀਕ ਆ ਬਾਈ ਜੀ।
ਤਿਹਾੜਾ ਪਿੰਡ, ਜ਼ਿਲ੍ਹਾ ਜਗਰਾਉਂ ਜੀ ਆਪਣਾ, ਜ਼ਿਲ੍ਹਾ ਲੁਧਿਆਣਾ ਜੀ, ਸਿੱਧਵਾਂ ਬੇਟ ਕੋਲ ਬਾਈ ਵਾਲੇ।
ਠੀਕ ਹੈ ਜੀ। ਠੀਕ ਆ ਬਾਈ ਜੀ। ਤੇ ਬਾਕੀ ਬਾਈ ਨਾਲ ਗੱਲਬਾਤ ਕਰਦੇ ਆ। ਵਧਾਈਆਂ ਬਾਈ ਜੀ ਤੁਹਾਨੂੰ।
ਹਾਂ, ਵਧਾਈਆਂ ਜੀ।
ਤੇ ਬਾਕੀ ਬਾਈ ਕਮੈਂਟਾਂ 'ਚ ਵਧਾਈਆਂ ਜ਼ਰੂਰ ਦੇ ਦਿਓ ਬਾਈ ਜੀ। ਕਿੱਥੋਂ ਆਏ ਹੋ ਬਾਈ ਜੀ ਆਪਾਂ?
ਤਿਹਾੜਾ ਪਿੰਡ ਆ ਵੀਰੇ, ਸਿੱਧਵਾਂ ਬੇਟ ਕੋਲੇ।
ਠੀਕ ਆ ਬਾਈ ਜੀ। ਕੰਬਾਈਨ ਲੈ ਗਏ ਬਾਈ ਜੀ।
ਹਾਂਜੀ, ਹਾਂ, ਕੰਬਾਈਨ ਲਈ।
ਠੀਕ ਆ ਬਾਈ ਜੀ। ਕਿਵੇਂ ਦਾ ਰਿਹਾ ਬਾਈ ਜੀ ਸੁਭਾਅ ਬਾਈ ਦਾ?
ਬੜਾ ਵਧੀਆ ਬੰਦਾ ਲੱਠਾ ਯਾਰ, ਬੜਾ ਵਧੀਆ ਬੰਦਾ ਜੀ।
ਘੈਂਟ ਆ।
ਹਾਂ, ਪਹਿਲੀ ਵਾਰੀ ਮਿਲ ਕੇ ਐਂ ਲੱਗਦਾ ਨਹੀਂ ਨਵੇਂ ਨੂੰ ਬੰਦੇ ਨੂੰ ਪਹਿਲੀ ਵਾਰੀ ਮਿਲੇ ਆ,
ਠੀਕ ਆ, ਪੂਰਾ ਘੈਂਟ ਬੰਦਾ ਹੈ। ਠੀਕ ਆ, ਐਂ ਲੱਗਦਾ ਵੀ ਪੁਰਾਣੀ ਯਾਰੀ ਆ।
ਪੁਰਾਣੀ ਯਾਰੀ ਆ। ਬਹੁਤ ਵਧੀਆ ਬੰਦਾ ਬਾਈ।
ਠੀਕ ਆ ਬਾਈ ਜੀ। ਠੀਕ ਆ ਬਾਈ ਜੀ। ਤੇ ਨਾਮ ਕੀ ਆ ਬਾਈ ਜੀ ਆਪਣਾ?
ਮੇਰਾ ਨਾਮ ਜਗਸੀਰ ਸਿੰਘ ਆ ਜੀ।
ਠੀਕ ਆ ਜੀ। ਤੇ ਮੋਬਾਈਲ ਨੰਬਰ ਹੈਗਾ ਬਾਈ ਜੀ ਆਪਣਾ?
ਮੇਰਾ ਮੋਬਾਈਲ 73550 47547।
ਠੀਕ ਆ ਜੀ। ਠੀਕ ਆ ਬਾਈ ਜੀ। ਤੇ ਬਾਈ ਨੇ ਕੰਬਾਈਨ ਲੈਤੀ ਆ, ਤੇ ਕੰਬਾਈਨ ਬਾਰੇ ਗੱਲਬਾਤ ਕਰਦੇ ਆਂਗੇ। ਦੱਸੋ ਬਾਈ ਲੱਖੇ, ਕਿੰਨੇ ਮਾਡਲ ਆ ਗਏ ਕੰਬਾਈਨ ਬਾਈ ਜੀ?
ਸਟੈਂਡਰਡ ਮਸ਼ੀਨ ਆ ਜੀ, 2016 ਮਾਡਲ ਆ ਜੀ।
ਠੀਕ ਆ ਜੀ, ਆ ਜਾਓ ਦਿਖਾ ਦੀ ਬਾਈ ਜੀ।
ਹਾਂਜੀ,
ਤੇ ਪਹਿਲਾਂ ਕਿਹੜੇ tractor ਤੇ ਚੱਲੀ ਹੋਈ ਸੀ ਬਾਈ ਜੀ ਇਹ?
ਇਹ ਪਹਿਲਾਂ ਸੋਨਾਲੀਕਾ tractor ਤੇ ਚੱਲੀ ਹੋਈ ਸੀ ਜੀ, ਤੇ ਹੁਣ ਬਾਈਆਂ ਨੂੰ ਸਵਰਾਜ tractor ਫਿੱਟ ਕਰਕੇ ਦਿੱਤਾ ਆਪਾਂ।
ਠੀਕ ਆ ਬਾਈ ਜੀ। ਠੀਕ ਆ ਬਾਈ ਜੀ। ਜਦੋਂ ਖਰੀਦੀ ਸੀ ਬਾਈ ਲੱਖੀ ਵੀ ਉਹਦੇ ਨਾਲੋਂ ਕੀ ਕੀ ਚੇਂਜਸ ਕਰੇ ਨੇ ਇਹਦੇ ਵਿੱਚ?
ਹਾਂਜੀ, ਇਹਦੇ 'ਚ ਇੱਕ tractor ਫਿਟਿੰਗ ਕਰਿਆ ਜੀ, ਇਹਦਾ ਆਊਟਰ ਪਾਈਪ ਨਵਾਂ ਲਾਇਆ, ਟਾਇਰਾਂ ਦੀ ਜੋੜੀ ਵੀਰ ਜੀ, ਟਾਇਰਾਂ ਦੀ ਜੋੜੀ ਦਾ ਤਕਰੀਬਨ ਆਪਣੇ ਕੋਲੇ।
ਠੀਕ ਹੈ, ਜਿਵੇਂ ਵੀਡੀਓ 'ਚ ਦੱਸਿਆ ਸੀਗਾ ਨਾ।
ਹਾਂ ਜੀ, ਟਾਇਰਾਂ,
ਠੀਕ ਆ ਬਾਈ, ਆਹ ਦੇਖ ਲਓ ਬਾਈ ਟਾਇਰ, ਜਿਵੇਂ ਵੀਡੀਓ 'ਚ ਤੁਹਾਨੂੰ ਦਿਖਾਏ ਸੀ ਨਾ, ਕਿੰਨੇ 6 ਜੋੜੀਆਂ ਸੀ ਨਾ ਟਾਇਰਾਂ ਦੀਆਂ।
ਹਾਂ, ਉਹਦੇ ਸਾਰੀਆਂ ਮਸ਼ੀਨਾਂ ਦੇ ਨਵੀਆਂ ਲਾਈਆਂ ਸੀ ਆਪਾਂ।
ਠੀਕ ਹੈ, ਲਓ ਮਿੱਤਰੋ, ਸਾਰੀਆਂ ਜੋੜੇ ਜਿੰਨੇ ਬਾਈ ਜੀ ਕੰਬਾਈਨਾਂ ਹੋਣਗੀਆਂ, ਹੁਣ ਤੁਹਾਨੂੰ ਹਰੇਕ ਕੰਬਾਈਨ ਦੀਆਂ ਕਹਿਣੇ ਜੋੜੀ ਨਵੀਂ ਮਿਲੂਗੀ। ਪਰ ਜੇ ਕਹਿ ਲਈਏ 80 ਤੋਂ ਪੈਸੇ ਪਲੱਸ ਆ ਗਏ, ਪਰ ਫੇਰ ਨਹੀਂ ਹੈ ਨਾ ਬਾਈ ਜੀ।
ਹਾਂਜੀ, ਆਹ ਆਊਟਰ ਪਾਈਪ ਇਹਦਾ ਸਾਰਾ ਨਵਾਂ ਲਾ ਕੇ ਦਿੱਤਾ ਜੀ ਆਪਾਂ, ਜਿਵੇਂ ਬਾਈਆਂ ਨਾਲ ਕਮੈਂਟਾਂ 'ਚ ਗੱਲ ਕਰੀ ਸੀ ਬਾਈਆਂ ਨਾਲ ਆਪਾਂ, ਜਿਵੇਂ ਸੌਦੇ ਬਾਈ।
ਠੀਕ ਆ ਬਾਈ। ਠੀਕ ਆ ਬਾਈ ਜੀ। ਠੀਕ ਆ ਬਾਈ ਜੀ।
ਇਹਦੇ ਨਾਲ ਟੂਲ ਕਿੱਟ ਆਪਾਂ ਸਾਰੀ ਦਿੱਤੀ ਆ ਜੀ, ਜੈਕ, ਰਾਡ, ਵੀਲਪਾਨਾ ਜਿਵੇਂ ਆਪਾਂ ਦਿੰਨੇ ਹੁੰਨੇ ਆ, ਚਾਬੀਆਂ ਦਾ ਸੈੱਟ, ਗਰੀਸ ਗਨ ਵਗੈਰਾ।
ਠੀਕ ਆ ਜੀ।
ਹਾਂਜੀ,
ਠੀਕ ਆ ਬਾਈ ਜੀ। ਤੇ ਹੁਣ ਕਿਹੜੇ tractor ਤੇ ਚੱਲੂਗੀ ਬਾਈ ਜੀ ਇਹ?
ਇਹ ਸਵਰਾਜ tractor ਤੇ ਆ ਜੀ, ਹੁਣ 855 ਦੇ ਕਰਕੇ ਦਿੱਤੀ ਆ, ਇੱਕ ਸੀਜ਼ਨ ਦੀ ਗਾਰੰਟੀ ਦਿੱਤੀ ਆ ਬਾਈ ਜੀ।
ਠੀਕ ਆ ਜੀ।
ਬਾਈਆਂ ਨੂੰ ਚੱਕਰਾਂ ਦੀ ਕੋਈ ਵੀ ਪ੍ਰੋਬਲਮ ਆਵੇ, ਕੰਪਨੀ ਫਿਟਿੰਗ ਕਰੀ ਆ ਜੀ।
ਠੀਕ, Company fitting.
ਹਾਂਜੀ, ਜਿਵੇਂ ਕੰਪਨੀ ਫਿੱਟ ਕਰਕੇ।
ਠੀਕ ਆ ਬਾਈ। ਨੇੜੇ ਦਾ ਕਹਿ ਲਈਏ ਸਟੈਂਡਰਡ ਆਪਣੇ ਸ਼ੋਰੂਮ ਵੀ ਹੈਗਾ ਨਾ ਬਾਈ ਜੀ।
ਹਾਂ ਹਾਂ ਜੀ, ਜਿਵੇਂ ਉਹ ਪੁਲੀਆਂ ਬੱਲਾ ਪਾ ਕੇ ਦਿੰਦੇ ਆ, ਉਵੇਂ ਹੀ ਪਾ ਕੇ ਦਿੱਤੀਆਂ ਨੇ ਜੀ ਆਪਾਂ।
ਠੀਕ ਆ ਬਾਈ ਜੀ। ਠੀਕ ਆ ਬਾਈ ਜੀ।
ਹਾਂਜੀ, ਸਾਰੇ ਬਾਈ ਜੀ ਓਕੇ ਕਰਕੇ ਦਿੱਤੇ ਆ ਬਾਈਆਂ ਨੂੰ।
ਬਾਕੀ ਚੱਕਰ ਚੁੱਕਰ ਸਾਰੇ ਮਿਲਾ ਕੇ ਦਿੱਤੇ ਆ ਬਾਈ ਲੱਖੇ? ਠੀਕ ਆ ਜੀ। ਤੇ ਜਦੋਂ ਪਹਿਲਾਂ ਆਪਾਂ ਖਰੀਦੀ ਸੀ ਕੰਬਾਈਨ ਤੁਸੀਂ ਬਾਈ ਜੀ ਹਨਾ, ਤੇ ਉਦੋਂ ਨਾਲੋਂ ਇਹ ਚੀਜ਼ਾਂ ਵੀ ਹੈ ਨੇ ਜਿਹੜੇ?
ਹਾਂਜੀ ਹਾਂਜੀ। ਇਹ ਫੀਡਰ ਚਾਦਰ ਵਗੈਰਾ ਥੋੜੀ ਜਿਹੀ ਡਾਊਨ ਸੀ, ਜੋ ਕੋਈ ਕਮੀ ਪੇਸ਼ੀ ਹੁੰਦੀ ਆ ਭਰਾ ਜੀ ਆਪਾਂ ਕੱਢ ਕੇ ਦਿੰਨੇ ਆ।
ਠੀਕ ਹੈ ਜੀ।
ਫੀਡਰ ਚਾਦਰ ਡਾਊਨ ਸੀ ਇੱਕ, ਉਹ ਆਊਟਰ ਪਾਈਪ ਤੇ ਥੋੜ੍ਹੀਆਂ ਜਿਹੀਆਂ ਦੋ ਕੁ ਥਾਂ ਤੇ ਟਾਕੀਆਂ ਜੀ। ਮਸ਼ੀਨ ਨਵੀਂ ਸੀ, ਬਸ ਉਹ ਥੋੜੀ ਜਿਹੀ ਪ੍ਰੋਬਲਮ ਸੀ।
ਮਸ਼ੀਨ ਨਵੀਂ ਸੀ।
ਇੱਕ ਤਾਂ ਫੀਡਰ ਚਾਦਰ ਬੁਰੀ ਲੱਗਦੀ ਸੀ ਉਹ, ਨਾਲੇ ਚੱਲ ਬਾਈਆਂ ਦੇ ਕੰਮ ਆਊ, 5-10 ਸਾਲ ਜਾਂਦੀ ਨਹੀਂ।
ਠੀਕ ਹੈ,
ਤੇ ਆਊਟਰ ਪਾਈਪ ਸੀ ਥੋੜਾ ਜਿਹਾ ਪ੍ਰੋਬਲਮ ਸੀ, ਉਹ ਵੀ ਆਪਾਂ ਨਵਾਂ ਲਾ ਕੇ ਦਿੱਤਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਜੋ ਕੋਈ ਦਿੱਕਤ ਫਿੱਕਤ ਸੀ ਬਾਈਆਂ ਨੂੰ ਆਪਾਂ ਕੱਢ ਕੇ ਦਿੱਤੀ ਆ ਜੀ।
ਠੀਕ ਹੈ ਬਾਈ, ਠੀਕ ਹੈ ਜੀ। ਲੈ ਵੀ ਬਾਕੀ ਬਾਈ ਨੂੰ ਪੁੱਛਦੇ ਆਂਗੇ। ਆ ਜਾਓ ਬਾਈ ਜੀ ਮਾੜਾ ਜਿਹਾ। ਤੇ ਕਿਵੇਂ ਬਾਈ ਤੁਸੀਂ ਚਲਾਈ ਹੈਗੀ ਮਸ਼ੀਨ ਹੈ ਨਾ, ਕਿਵੇਂ ਲੱਗੀ ਬਾਈ ਹੁਣ?
ਹਾਂਜੀ ਬਾਈ। ਨਹੀਂ ਲੱਗੂ ਤਾਂ ਹੁਣ ਜੇ ਆਪਾਂ ਕਹਿੰਦਾ ਵਧੀਆ ਚੱਲੇ, ਜਾ ਕੇ ਚੱਲੇ ਤੋਂ ਪਤਾ ਲੱਗੂ, ਕੇਰਾਂ ਆਪਦੀ ਤਸੱਲੀ ਮਨ ਨੂੰ ਸੰਤੁਸ਼ਟੀ ਹੋ ਗਈ।
ਠੀਕ ਹੈ ਜੀ।
ਹਾਂ,
ਮਤਲਬ ਬੰਦਾ ਪਹਿਲਾਂ ਘੈਂਟ ਟੱਕਰਿਆ ਗਿਆ ਨਾ, ਫਿਰ ਉਹ ਕੰਬਾਈਨ ਵੀ ਘੈਂਟ ਹੀ ਹੋ ਗਈ ਨਾ।
ਸਹੀ ਗੱਲ ਹੈ। ਹਾਂ,
ਠੀਕ ਹੈ ਜੀ। ਕੀ ਰੇਟ ਮੰਗਿਆ ਸੀ ਬਾਈ ਵੀਡੀਓ 'ਚ?
4,30,000 ਰੁਪਏ ਮੰਗੇ ਜੀ।
30,000, 4,30,000 ਮੰਗਿਆ ਸੀਗਾ ਜੀ।
ਠੀਕ ਹੈ ਜੀ। ਦਿੱਤੀ ਕਿੰਨੇ ਦੀ ਹੈ?
ਦਿੱਤੀ ਇਹਨਾਂ ਨੇ 4,10,000 ਦੀ।
ਠੀਕ ਹੈ, ਵਧੀਆ ਮਾਨ ਕਰੇਗਾ।
ਕਿਹਾ ਹੀ ਨਹੀਂ ਇਹਨੂੰ, ਇਹ ਆਪ ਹੀ ਕਰਦੇ ਜਿੰਨੇ ਕਿਤੇ।
ਠੀਕ ਹੈ ਜੀ। ਜਿਵੇਂ ਬਾਈ ਲੱਖੀ ਕਹਿਣਾ ਹੁੰਦਾ ਨਾ, ਉਹੀ
ਇੱਕੋ ਹੀ ਗੱਲ ਹੋਈ।
ਨਾ ਨਾ, ਬਾਈਆਂ ਨੇ ਪਹਿਲੇ ਬੰਦੇ ਆ ਜੀ, ਮਤਲਬ ਆਪਾਂ 28 ਤੋਂ 30 ਮਸ਼ੀਨਾਂ ਸੇਲ ਕਰ ਚੁੱਕੇ, ਪਹਿਲੇ ਬੰਦੇ ਆ ਜਿਨ੍ਹਾਂ ਨੇ ਆ ਕੇ 50,000 ਰੁਪਈਆ ਫੜਾ ਕੇ ਇਹ ਗੱਲ ਕਹੀ ਵੀ ਬਾਈ ਜੀ 4,30,000 ਦੀ ਰੱਖ ਲਓ, ਤੂੰ ਤੁਹਾਡੀ ਇਮਾਨਦਾਰੀ ਆ, 10 5 ਛੱਡਣਾ 10 ਛੱਡਣਾ, ਪਰ ਅਸੀਂ ਨਹੀਂ ਕਹਿੰਦੇ।
ਗੱਲ ਆ ਨਾ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਪਰ ਆਪਾਂ ਬਾਈਆਂ ਦਾ 10,000 ਰੁਪਈਆ ਬਾਈਆਂ ਨਾਲ ਹਰੇਕ ਵੀਡੀਓ 'ਚ ਆਪਾਂ ਬੋਲਦੇ ਆ, ਇਮਾਨਦਾਰ ਕਰਦੇ, ਪਰ ਬਾਈਆਂ ਦਾ ਆਪਾਂ 20,000 ਕਰਿਆ ਇਸੇ ਕਰਕੇ ਵੀ ਬਾਈਆਂ ਨੇ ਆਪਾਂ ਨੂੰ ਕਹੇ ਹੀ ਨਹੀਂ ਹੈਗਾ ਯਾਰ।
ਠੀਕ ਠੀਕ। 20,000। ਠੀਕ ਹੈ। ਵੀਡੀਓ ਦੇ ਵਿੱਚ ਬਈ ਲੱਖੀ ਬਾਈ ਕਹਿੰਦਾ ਹੁੰਦਾ ਵੀ 10,000 ਰੁਪਇਆ ਮਾਨਤਾਨ ਪੱਕਾ ਹੋਊਗਾ। ਠੀਕ ਹੈ ਬਾਈ ਜੀ।
ਆਪਾਂ
ਆਹ ਬਾਈ
ਸਹੀ ਗੱਲ ਆ, ਸਹੀ ਗੱਲ ਆ ਬਾਈ।
20,000 ਗਏ,
ਨੇ ਅੱਜ ਮੇਲਾ ਲੁੱਟ ਗਏ।
ਕੋਈ ਸੌਦੇਬਾਜ਼ੀ ਨਹੀਂ ਗੱਲ ਹੋਈ।
ਕੋਈ ਸੌਦੇਬਾਜ਼ੀ ਬਾਈਆਂ ਨੇ ਕਰੀ ਨਹੀਂ ਯਾਰ,
ਤੇ ਆਪੇ ਹੀ ਬਾਈ ਨੂੰ ਮੈਂ ਕਿਹਾ ਯਾਰ ਵੀ ਆਹ ਚੱਕ, ਆਪੇ ਹੀ ਮਾਨਤਾਨ ਤੂੰ ਹੀ ਕਰਨਾ।
ਆਪੇ ਕਰਦੇ ਨੇ।
ਠੀਕ ਹੈ ਜੀ।
50,000 ਰੁਪਈਆ ਫੜਾ ਕੇ ਕਹੇ ਹੀ ਨਹੀਂ, ਕਹਿੰਦਾ ਯਾਰ ਅਸੀਂ ਨਹੀਂ ਕੁਛ ਕਹਿੰਦੇ।
ਬਹੁਤ ਵਧੀਆ ਬਾਈ ਲੱਗਿਆ ਬਾਈ, ਬਾਈ ਦਾ ਸੁਭਾਅ ਬਹੁਤ ਵਧੀਆ।
ਹਾਂ
ਕੋਈ ਛੂਟ ਕਰ ਦਿੰਦਾ ਨਾ 1000 ਰੁਪਏ ਦੀ, ਕੋਈ 1500 ਰੁਪਏ ਦੀ।
ਨਾ,
ਕਿੰਨੇ ਦੀ ਕਰਤੀ ਬਈ? 20,000।
20,000 ਦੀ ਬਾਈ। ਬਾਈ ਦਾ ਸੁਭਾਅ ਬਹੁਤ ਵਧੀਆ ਬਾਈ।
ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ। ਤੇ ਬਾਕੀ ਵਿੱਚੋਂ ਮਸ਼ੀਨ ਕਿਵੇਂ ਆ ਬਾਈ ਲੱਖੀ?
ਵਿੱਚੋਂ ਸਾਰੀ ਓਕੇ ਆ ਜੀ।
ਠੀਕ ਹੈ ਜੀ।
ਬਾਕੀ ਜਿਹੜੀ ਕੋਈ ਦਿੱਕਤ ਫਿੱਕਤ ਸੀ ਉਵੇਂ ਹੀ ਆ ਜੀ, ਉਵੇਂ ਹੀ ਆ ਵੀਡੀਓ ਵਾਲੀ।
ਜਿਵੇਂ ਵੀਡੀਓ 'ਚ ਦਿਖਾਏ ਸੀ ਉਵੇਂ ਹੀ ਆ ਕਿ ਕਦੇ? ਠੀਕ ਹੈ। ਲਓ ਮਿੱਤਰੋ, ਜਿਵੇਂ ਵੀਡੀਓ 'ਚ ਦਿਖਾਈ ਸੀਗੇ ਬਾਈ ਜੀ ਉਵੇਂ ਆ ਬਾਈ ਕਹਿੰਦਾ ਮਸ਼ੀਨ।
ਮੰਨ ਲਾ ਕੋਈ
ਤੇ ਹੋਰ ਕਿਹੜੀਆਂ ਕਿਹੜੀਆਂ ਕੰਬਾਈਨਾਂ ਸੇਲ ਤੇ ਖੜੀਆਂ ਨੇ ਬਾਈ ਜੀ ਆਪਣੇ ਕੋਲੇ?
ਹੁਣ ਆਪਣੇ ਕੋਲ ਇੱਕ ਸੁਰਿੰਦਰਾ ਮਸ਼ੀਨ ਆ ਜੀ 9 ਮਾਡਲ, ਤੇ ਇੱਕ ਆਪਣੇ ਕੋਲ ਸਟੈਂਡਰਡ 513 10 ਮਾਡਲ, ਤੇ ਇੱਕ ਬਲਕਾਰ ਆ ਜੀ 11 ਮਾਡਲ 54 ਇੰਚੀ ਫੁੱਲ ਰਿਪੇਅਰ।
ਠੀਕ ਹੈ ਜੀ। ਠੀਕ ਹੈ ਜੀ।
ਸਾਰੀਆਂ ਹੀ ਤਿੰਨੇ ਮਸ਼ੀਨਾਂ ਤਿੰਨੇ ਹੀ ਫੁੱਲ ਰਿਪੇਅਰ ਹੋ ਚੁੱਕੀਆਂ ਜੀ। ਹੁਣ ਕਈ ਵਾਰੀ ਕੋਈ ਬੰਦਾ ਆਉਂਦਾ ਜੀ, ਅਗਲਾ ਕਹਿੰਦਾ ਤੁਰੰਤ ਵੀ ਰਿਪੇਅਰ ਦੀ ਦਿੱਕਤ, ਰਿਪੇਅਰਾਂ ਵਾਲੀ ਦਿੱਕਤ ਨਹੀਂ ਭਰਾ ਜੀ, ਜਿਹਨੇ ਕਿਸੇ ਨੇ ਮਿਲਣਾ ਤਾਂ ਰਿਪੇਅਰਾਂ ਹੋ ਚੁੱਕੀਆਂ ਨੇ ਹਰੇਕ ਮਸ਼ੀਨ ਤੇ।
ਠੀਕ ਹੈ ਬਾਈ। ਠੀਕ ਹੈ।
ਉਹ ਜਦੋਂ ਆ ਕੇ ਕੋਈ ਦੇਖੋ ਉਹਦੇ 'ਚ ਪੈਸੇ ਲੱਗੇ ਦਿਸਣੇ ਆ ਬਾਈਆਂ ਨੂੰ।
ਠੀਕ ਹੈ ਜੀ।
ਆਪਾਂ ਇੱਕ ਆ ਕਸਟਮਰ ਹੋਰ ਆਏ ਹੋਏ ਆ, ਮਿਲਾਉਣੇ ਆਉਣ ਅਗਲੀ ਪਾਰਟੀ ਨੂੰ ਵੀ ਤੁਹਾਨੂੰ, ਤੇ ਉਹ Tractor ਛੱਡਣ ਆਏ ਹੋਏ ਆ, ਉਹ ਤੁਹਾਨੂੰ ਦੱਸਣਗੇ ਵੀ ਬਾਈ ਦਾ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਹੋਇਆ।
ਠੀਕ ਹੈ ਜੀ। ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ। ਤੇ ਇਹਦਾ ਕਟਰ ਬਾਈ ਜੀ ਕਿਵੇਂ ਹੈਗਾ?
ਇਹਦਾ ਕਟਰ ਸਾਰਾ ਓਕੇ ਆ ਜੀ, ਮੰਨ ਲਓ ਫਿੰਗਰਾਂ ਫੁੰਗਰਾਂ ਸਾਰਾ ਓਕੇ ਆ ਜੀ, ਵਿਦਆਊਟ ਰਿਪੇਅਰ ਦਿੱਤੀ ਆਪਾਂ ਇਹ ਮਸ਼ੀਨ।
ਠੀਕ ਹੈ। ਫਿੰਗਰਾਂ ਵਗੈਰਾ ਜੀ? ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਠੀਕ ਹੈ ਬਾਈ। ਬਾਕੀ ਜਾ ਕੇ ਪਤਾ ਲੱਗੂਗਾ ਨਾ ਬਾਈ।
ਹਾਂ, ਬਾਈਆਂ ਨੇ ਜਾ ਕੇ ਕਰਨੀ ਆ। ਹਾਂਜੀ, ਬਾਕੀ ਪ੍ਰਮਾਤਮਾ ਕਰੇ ਇਹਨਾਂ ਨੂੰ ਵਾਧਾ ਕਰੇ।
ਠੀਕ ਠੀਕ ਹੈ ਬਾਈ।
ਵਧਾਈਆਂ ਬਾਈ ਜੀ ਤੁਹਾਨੂੰ।
ਠੀਕ ਹੈ ਬਾਈ ਜੀ।
ਹਾਂ
ਮੇਰੇ ਵੱਲੋਂ ਬਾਈ ਜੀ ਵਧਾਈਆਂ, ਤੇ ਕਮੈਂਟਾਂ 'ਚ ਬਾਈ ਜੀ ਵਧਾਈਆਂ ਜ਼ਰੂਰ ਦੇ ਦਿਓ।
ਹਾਂ, ਵਧਾਈਆਂ ਵਾਲੀਆਂ ਜੀ, ਵਾਲੀਆਂ ਵਧਾਈਆਂ।
ਠੀਕ ਹੈ ਬਾਈ। ਜੇ ਕਿਸੇ ਵੀਰ ਨੇ ਕੰਬਾਈਨ ਖਰੀਦਣੀ ਹੋਵੇ, ਠੀਕ ਹੈ ਬਾਈ ਜੀ, ਸਸਤੇ ਭਾਅ ਦੀਆਂ, ਠੀਕ ਹੈ ਬਾਈ ਜੀ, ਤਾਂ ਬਾਈ ਦਾ ਸਕਰੀਨ ਤੇ ਨੰਬਰ ਆ, ਸੰਪਰਕ ਕਰ ਸਕਦੇ ਹੋ। ਠੀਕ ਹੈ ਬਾਈ ਜੀ, ਧੰਨਵਾਦ।
ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।